ਵੀਰ ਜੀ, ਆਹ ਸਕੱਤਰ ਸਿੰਘ ਦੁਆਰਾ ਮੇਰੀ ਆਹ ਸਾਰੀ ਕਣਕ ਵੱਢ ਲਿੱਤੀ ਗਈ ਹੈ, ਜੋ ਕਿ ਲਾਈਨਮੈਨ ਹੈ ਮੌਕੇ ਦਾ। ਇਹਨੇ ਪਹਿਲਾਂ ਮੇਰੇ ਜੈਂਪਰ ਵੱਢੇ, ਇਹਨਾਂ ਮੇਰਾ ਜ਼ਮੀਨੀ ਵਿਵਾਦ ਚੱਲਣ ਡਿਆ ਅੱਗੇ ਵੀ। ਅੱਗੇ ਮੈਂ ਤੁਹਾਡੇ ਮੀਡੀਆ ਦੇ ਰੂਬਰੂ ਹੋਇਆ ਵਾਂ। ਇਹਨਾਂ ਮੇਰੀ ਆਹ ਸਾਰੀ ਆਹ ਕਣਕ ਵੱਢ, ਜਦੋਂ ਮੈਨੂੰ ਪਤਾ ਲੱਗਾ ਮਸ਼ੀਨ ਛੱਡ ਕੇ ਭੱਜੇ ਆ। ਆਹ ਵੇਖੋ, ਆਹ ਖਲੋਤੀ ਕਣਕ ਨੂੰ ਮਸ਼ੀਨ ਛੱਡ ਕੇ ਰਾਤ ਇਹਨਾਂ ਕਣਕ ਵੱਢੀ ਆ। ਆਹ ਮੌਕਾ ਵੇਖ ਸਕਦੇ ਤੁਸੀਂ ਸਾਰਾ। ਮੈਂ ਇਸ ਮੁੱਦੇ ਲਈ ਆਪਣੇ ਐਸਐਸਪੀ ਸਾਹਿਬ ਦੇ ਪੇਸ਼ ਹੋਇਆ ਵਾਂ, ਮਾਨਯੋਗ ਡੀਸੀ ਸਾਹਿਬ ਦੇ ਪੇਸ਼ ਹੋਇਆ ਵਾਂ। ਮੇਰੀ ਕਿਤੇ ਕੋਈ ਸੁਣਵਾਈ ਨਹੀਂ ਕੀਤੀ ਗਈ। ਜਦੋਂ ਮੈਨੂੰ ਰਾਤ ਪਤਾ ਲੱਗਾ, ਛੱਡ ਕੇ ਭੱਜੇ ਆ ਜੀ।
ਹਾਂਜੀ, ਕੀ ਨਾਂ ਵੀਰ ਜੀ ਆਪਣਾ?
ਮੇਰਾ ਨਾਂ ਸਿਮਰਤਪਾਲ ਆ ਜੀ।
ਕਿਹੜਾ ਪਿੰਡ ਹੈ?
ਵੀ ਅੰਮੀ ਸ਼ਾਹ ਜੀ।
ਤੇ ਕੀ ਮਸਲਾ ਸਾਰਾ?
ਸਰ, ਮਸਲਾ ਕੀ ਆ ਵੀ ਆਹ ਵੇਖੋ, ਬਦਲਾਅ ਦੇ ਨਾਂ ਤੇ ਸਾਡੇ ਨਾਲ ਧੱਕਾ ਹੋਇਆ। ਆਹ ਵੇਖੋ, ਮੇਰੀ ਫਸਲ ਵੱਢ ਕੇ ਲੈ ਗਏ ਆ। ਕਿਹੋ ਜਿਹੀ ਸਰਕਾਰ ਆਈ ਆ, ਜਿਹਨੂੰ ਆਪਾਂ ਅਕਾਲੀਆਂ ਕਾਂਗਰਸੀਆਂ ਨੂੰ ਮਾੜਾ ਆਹਨੇ ਆ, ਉੱਥੇ ਆ ਝਾੜੂ ਨੇ ਕਿਹੋ ਜਿਹਾ ਕੰਮ ਕਰਤਾ, ਕਿਹੋ ਜਿਹੇ ਇਹਨਾਂ ਦੇ ਵਿਧਾਇਕ ਆਏ ਨੇ, ਮੇਰੀ ਸਾਰੀ ਫਸਲ ਵਢਾ ਕੇ ਰੱਖਤੀ ਆ ਜੀ।
ਕਿਹਨਾਂ ਵੱਲੋਂ ਜਿਹੜੀ ਤੁਹਾਡੀ ਫਸਲ ਵੱਢੀ ਗਈ, ਕੀ ਨਾਮ ਉਹਨਾਂ ਦਾ?
ਸਕੱਤਰ ਸਿੰਘ ਆ ਜੀ, ਜੋ ਮੌਕੇ ਦੇ ਲਾਈਨਮੈਨ ਆ। ਪਹਿਲਾਂ ਮੇਰੇ ਉਹਨਾਂ ਜੈਂਪਰ ਵੱਢੇ ਆ ਤੇ ਹੁਣ ਮੇਰੀ ਇਹਨਾਂ ਫਸਲ ਵੱਢ ਲਈ ਆ।
ਜੈਂਪਰ ਵੱਢਣ ਦਾ ਕਾਰਨ ਕੀ ਸੀ?
ਜੈਂਪਰ ਜਾਣ ਬੁੱਝ ਕੇ ਵੱਢੇ ਆ ਜੀ, ਮੈਂ ਆਪਦੀ ਫਸਲ ਨੂੰ ਜਿਹੜਾ ਸਾਂਭ ਸੰਭਾਲ ਨਾ ਕਰ ਸਕਾਂ ਤੇ। ਇਹਨਾਂ ਦੇ ਪਹਿਲਾਂ ਪਰ ਐਫਆਈਆਰਾਂ ਵੀ ਦਰਜ ਆ। ਸਰਕਾਰ ਵੱਲੋਂ ਕੁਛ ਵੀ ਨਹੀਂ ਜੀ ਕੀਤਾ ਜਾ ਰਿਹਾ। ਬੜੇ ਮੰਦੇ ਹਾਲ ਆ ਸਰਕਾਰ ਦੇ, ਬਹੁਤਾ ਹੀ ਜ਼ਿਆਦਾ ਵੀ ਮੰਦਭਾਗਾ ਇਹਨਾਂ ਮੇਰੇ ਨਾਲ ਕੰਮ ਕੀਤਾ ਜੀ।
ਕਿਹਦਾ ਹੱਥ ਲੱਗਦਾ ਮਗਰ, ਕਿਹਦੀ ਸ਼ਹਿ?
ਇਹ ਪੂਰਾ ਐਮਐਲਏ ਦੀ ਸ਼ਹਿ ਤੇ ਹੋਇਆ ਜੀ ਜੋ ਕੰਮ ਹੋਇਆ। ਇਹ ਪਿੰਡ ਦਾ ਜਿਹੜਾ ਮੋਹਤਬਰ ਸਰਪੰਚ ਆ, ਉਹਦੀ ਕੰਬਾਈਨ ਆਈ ਆ ਜੀ ਇੱਥੇ, ਜਿੰਨਾ ਮੇਰਾ ਵੱਢਿਆ ਹੋਇਆ ਆ, ਛੱਡ ਕੇ ਭੱਜੇ ਆ।
ਸਰਪੰਚ ਦਾ ਨਾਮ ਕੀ ਹੈ?
ਲਖਵਿੰਦਰ ਸਿੰਘ ਆ ਜੀ।
ਕੰਬਾਈਨ ਉਹਦੀ ਚੱਲੀ ਆ?
ਹਾਂਜੀ, ਹਾਂਜੀ, ਹਾਂਜੀ।
ਪੱਕਾ ਪਤਾ?
ਹਾਂਜੀ, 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 ਪੱਕੀ ਛੋਟੀ।
ਤੇ ਤੁਸੀਂ ਇਸ ਬਾਬਤ ਐਮਐਲਏ ਸਾਹਿਬ ਕੋਲ ਗਏ ਕਿ ਇਹ ਮਸਲਾ ਲੈ ਕੇ?
ਹਾਂਜੀ ਜੀ, ਆਏ ਐਮਐਲਏ ਸਾਹਿਬ ਕੋਲ ਗਏ ਆ।
ਉਹਨਾਂ ਵੱਲੋਂ ਕੀ ਭਰੋਸਾ ਤੁਹਾਨੂੰ?
ਉਹਨਾਂ ਨੇ ਸਾਨੂੰ ਕਿਹਾ ਵੀ, ਮੈਨੂੰ ਉਹਨਾਂ ਸਿੱਧਾ ਜਵਾਬ ਦਿੱਤਾ ਹੋਇਆ ਜੀ। ਉਹਨਾਂ ਇਹ ਗੱਲ ਕਹੀ ਆ ਵੀ ਮੇਰੀ ਬੱਤੀਆਂ ਗੱਲਾਂ ਚੋਂ ਕੀਤੀ ਗੱਲ ਪੂਰੀ ਹੋ ਜਾਂਦੀ ਆ, ਜ਼ਮੀਨਾਂ ਪਿੱਛੇ ਕਤਲ ਹੋ ਜਾਂਦੇ ਆ। ਅੱਛਾ। ਇਹ ਤੇਰਾ ਕਤਲ ਹੋ ਸਕਦਾ। ਅੱਛਾ। ਸਿੱਧਾ ਉਹਨਾਂ ਐਮਐਲਏ ਨੇ ਮੈਨੂੰ ਕਿਹਾ ਹੋਇਆ, ਐਮਐਲਏ ਸਰਵਨ ਸਿੰਘ ਧੁੰਨ ਨੇ ਕਿਹਾ ਹੋਇਆ ਏ।
ਤੂੰ ਉਹਨਾਂ ਨੂੰ ਕਣਕ ਵੱਢਣ ਦੇ?
ਹਾਂ, ਇਹਨਾਂ ਇਹ ਗੱਲ ਕਹੀ ਹੋਈ ਆ ਵੀ ਸ਼ਰੇਆਮ ਕਿਹਾ ਹੋਇਆ ਜੀ ਉਹਨਾਂ ਨੂੰ ਕਣਕ ਵੱਢਣ ਦੇ।
ਅੱਛਾ। ਡਰਾਇਆ ਗਿਆ?
ਡਰਾਇਆ ਗਿਆ ਜੀ।
ਜ਼ਮੀਨ ਤੁਹਾਡੀ, ਫਸਲ
ਸਾਡੀ, ਹਾਂਜੀ, ਹਾਂਜੀ, ਸਾਰਾ ਕੁਝ ਮੇਰੇ ਨਾਂ ਹੈ ਜੀ। ਇਹਨਾਂ ਨਜਾਇਜ਼ ਮੇਰੀ ਆ ਕੇ ਰਾਤ ਕੰਬਾਈਨ ਲਾ ਕੇ ਫਸਲ ਵੱਢੀ ਆ, ਜੋ ਕਿ ਕਾਨੂੰਨਾਂ ਦੀ ਉਲੰਘਣਾ ਕੀਤੀ ਆ। ਸਾਰਾ ਕੁਝ ਰਾਤ ਦੇ ਉਦਾਂ ਵੀ ਨਹੀਂ, ਵੈਸੇ ਵੀ ਮਨਾਹੀ ਆ ਵੀ ਕਣਕ ਨਹੀਂ ਵੱਢੀ ਜਾਣੀ।
ਤੁਹਾਨੂੰ ਲੱਗਦਾ ਕਿ ਇਹੋ ਜਿਹੇ ਕੰਮ ਪਹਿਲੀਆਂ ਸਰਕਾਰਾਂ 'ਚ ਹੁੰਦੇ ਸੀ?
ਨਹੀਂ ਜੀ, ਇਹੋ ਜਿਹੇ ਕੰਮ ਕਦੇ ਪਹਿਲੀਆਂ ਸਰਕਾਰਾਂ 'ਚ ਕਦੀ ਨਹੀਂ ਆਏ। ਇਹ ਬਦਲਾਅ ਦੇ ਨਾਂ ਤੇ ਵੱਖਰੀ ਸਰਕਾਰ ਆਈ ਆ। ਕਾਹਦਾ ਬਦਲਾਅ ਆਇਆ? ਇਹ ਲੋਕਾਂ ਨੂੰ ਤੇ ਸਾਰਿਆਂ ਨੂੰ ਕੋਈ ਜੀਣ ਦਾ ਹੱਕ ਨਹੀਂ ਦਿੰਦੇ। ਬੜਾ ਔਖਾ ਹੋਇਆ ਪਿਆ ਵਾ, ਸਿੱਧੀਆਂ ਸ਼ਰੇਆਮ ਧਮਕੀਆਂ ਦਿੰਦੇ ਆ ਜਾਨੋਂ ਮਾਰਨ ਦੀਆਂ।
ਬੜੇ ਵਕਤ ਦੇ ਨਾਲ ਤੁਸੀਂ ਇਹ ਕਣਕ ਪਾਲੀ ਆ।
ਬੜੇ ਵਕਤ ਦੇ ਨਾਲ ਜੀ।
ਅੱਜ ਇਹ ਜਿਹੜੀ ਪੱਕੀ ਹੋਈ ਫਸਲ ਨੂੰ ਵੱਢ ਕੇ ਕੋਈ ਗੈਰ ਲੈ ਗਿਆ, ਤੁਹਾਡੇ ਮਨ ਤੇ ਕੀ ਬੀਤ?
ਮੇਰੇ ਮਨ ਤੇ ਬਹੁਤ ਬੁਰਾ ਅਸਰ ਹੈ ਜੀ। ਆਹ ਵੇਖ ਲਓ ਤੁਹਾਡੇ ਸਾਹਮਣੇ, ਮੈਂ ਮਸਾਂ ਹੀ ਫਸਲ ਪਾਲੀ ਆ। ਡੈਡੀ ਮੇਰੇ ਦੇ ਸੱਟ ਲੱਗੀ ਆ ਜੀ, ਉਹ ਮੰਜੇ ਤੇ ਪਿਆ ਹੋਇਆ ਹੈ। ਬਹੁਤ ਧੱਕਾ ਮੇਰੇ ਨਾਲ ਕੀਤਾ ਇਹਨਾਂ। ਆਹ ਤੁਹਾਡੇ ਸਾਹਮਣੇ ਆ।
ਜੇਕਰ ਨਹੀਂ ਇਨਸਾਫ ਮਿਲਦਾ ਤੇ ਕੀ ਕਰੋਗੇ ਤੁਸੀਂ?
ਮਨ ਦੇ ਵਿੱਚ ਰੋਸ ਨਹੀਂ ਜਾਗਣ?
ਬੜਾ ਰੋਸ ਜਾਗਣ ਡਿਆ ਜੀ, ਕੀ ਕਰ ਸਕਦੇ ਆ ਅਸੀਂ? ਤਾਂ ਸਰਕਾਰਾਂ ਦੇ ਦਰਵਾਜ਼ੇ ਜਾ ਕੇ ਖੜਕਾ ਸਕਦੇ ਆ, ਪਰ ਇਨਸਾਫ ਦੀ ਕੋਈ ਕਦੇ ਕੋਈ ਹੈਗਾ ਨਹੀਂਗਾ।
ਜੇਕਰ ਇਨਸਾਫ ਨਹੀਂ ਮਿਲਦਾ ਤੇ ਕੀ ਕਰੋਗੇ ਤੁਸੀਂ?
ਸੁਸਾਈਡ ਕਰਨ ਦੀ ਕੋਸ਼ਿਸ਼ ਹੈ ਜੀ, ਪੂਰਾ ਸੁਸਾਈਡ ਕਰਾਂਗਾ ਮੈਂ, ਆਪਣਾ ਆਪਣੇ ਆਪ ਨੂੰ ਸਾੜ ਕੇ ਮਰ ਜਾਊਂਗਾ।
ਉਹਦੇ ਲਈ ਕੌਣ ਜ਼ਿੰਮੇਵਾਰ?
ਉਹ ਮੌਜੂਦਾ ਜਿਹੜਾ ਵਿਧਾਇਕ ਹੋਊਗਾ, ਉਹ ਜ਼ਿੰਮੇਵਾਰ ਹੋਊਗਾ ਤੇ ਜਿਹੜਾ ਜਿਹਨੇ ਕਣਕ ਵੱਢੀ, ਉਹ ਜ਼ਿੰਮੇਵਾਰ ਹੋਊਗਾ।
ਠੀਕ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮਿਲਖਾ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਅੰਮੀ ਸ਼ਾਹ ਤੋਂ ਸਾਬਕਾ ਸਰਪੰਚ ਹਾਂ ਜੀ ਮੈਂ।
ਅੱਛਾ ਸਰ, ਸਰਪੰਚ ਸਾਹਿਬ, ਜਿਸ ਤਰ੍ਹਾਂ ਇਸ ਵੀਰ ਦੀ ਫਸਲ ਵੱਢੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਇਹਨਾਂ ਭਰਾਵਾਂ ਦਾ ਮਸਲਾ, ਅਸੀਂ ਇਹਨਾਂ ਗੱਲਾਂ 'ਚ ਆਉਣਾ ਨਹੀਂ ਹਾਂ ਚਾਹੁੰਦੇ, ਪਰ ਮਸਲਾ ਇਹ ਆ ਵੀ ਕਣਕ ਬੀਜੀ ਇਹਨਾਂ ਹੈ ਕੋਈ, ਅਸੀਂ ਇਹਦੇ ਵਾਸਤੇ ਵੀ ਕੱਲ ਨੂੰ ਸਾਨੂੰ ਕੋਈ ਆਖੇ ਸਹੁੰ ਖਾਓ, ਅਸੀਂ ਸਹੁੰ ਖਾਣ ਨੂੰ ਵੀ ਤਿਆਰ ਵੀ ਇਹਨਾਂ ਬੀਜੀ ਆ।
ਹਾਂਜੀ।
ਇਹਨਾਂ ਦੇ ਨਾਲ ਜੋ ਵੀ ਹੋਣ ਡਿਆ, ਧੱਕਾ ਹੋਣ ਡਿਆ, ਕਿਉਂਕਿ ਨਿਆਂ ਜਿਹੜਾ ਹੁੰਦਾ, ਨਿਆਂ ਬੰਦਿਆਂ ਜਾ ਕੇ ਆਖਿਆ ਜਾਂਦਾ ਵੀ ਤੁਸੀਂ ਇਹ ਸਾਨੂੰ ਨਿਆਂ ਦਵਾਓ। ਸਾਡੇ ਕੋਲ ਕੋਈ ਨਾ ਆਇਆ ਨਿਆਂ ਲਿਆਉਣ ਵਾਸਤੇ ਤੇ ਨਾ ਹੀ ਅਸੀਂ ਸਗੋਂ ਅੰਦਰਲੇ ਖਾਤੇ ਕਰੀ ਇਹਨਾਂ ਨੂੰ ਆਂਹਦੇ ਰਹੇ ਹਾਂ ਵੀ ਜੇ ਦੇ ਲੈ ਕੇ ਤੇ ਆਪਦਾ ਨਿਬੇੜ ਲਓ, ਪਰ ਇਹ ਤਿਆਰ ਸੀ, ਕੁਝ ਵਿੱਚ ਹੋਰ ਰਿਸ਼ਤੇਦਾਰ ਵੀ ਪਏ, ਪਰ ਉਹਨਾਂ ਨੇ ਕੋਈ ਮੰਨੀ ਨਹੀਂ। ਇਹਨਾਂ ਨਾਲ ਬਹੁਤ ਸਿਰੋਂ ਸਿਰ ਧੱਕਾ ਹੋਇਆ ਜੀ ਇਹਨਾਂ ਦੇ ਨਾਲ।
ਜਿਸ ਤਰ੍ਹਾਂ ਰਾਤ ਦੇ ਹਨੇਰੇ ਦੇ ਵਿੱਚ ਇੱਕ ਹਿਸਾਬ ਦੇ ਨਾਲ ਚੋਰੀ ਕਣਕ ਵੱਢ ਕੇ ਲੈ ਗਏ ਨੇ, ਨਾ ਕਿਸੇ ਨੂੰ ਦੱਸਿਆ, ਨਾ ਕਿਸੇ ਨੂੰ ਪੁੱਛਿਆ, ਕੀ ਕਹਿਣਾ ਚਾਹੁੰਦੇ ਹੋ ਇਸ ਤੇ?
ਵੇਖੋ ਜੀ, ਇਹ ਤਾਂ ਸਿਰੋਂ ਸਿਰ ਧੱਕਾ ਹੀ ਆ। ਇਹ ਹੁਣ ਇਹਦਾ ਜਿਹੜਾ ਡੈਡੀ ਆ, ਉਹ ਮੰਜੇ ਤੇ ਪਿਆ ਹੈ, ਬਿਜਲੀ ਬੋਰਡ 'ਚ ਉਹ ਵੀ, ਨਛੱਤਰ ਸਿੰਘ ਉਹਦਾ ਨਾਂ ਹੈ, ਤੇ ਇਹ ਮੁੰਡਾ ਇਕੱਲਾ ਹੈ। ਇਹਦਾ ਕਰਕੇ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਚਲੋ ਇਹਨਾਂ ਭਰਾਵਾਂ ਦਾ ਕੋਈ ਨਾ ਕੋਈ ਫੈਸਲਾ ਹੋ ਜੇ, ਪਰ ਜਿਹੜਾ ਰਾਤ ਬਰਾਤੇ ਇਹੋ ਜਿਹਾ ਕੰਮ ਕਰਨਾ, ਮੈਂ ਤੇ ਕਹੂੰਗਾ ਮਾੜੀ ਗੱਲ ਹੈ।
ਇਸ ਵਕਤ ਜਿਸ ਤਰ੍ਹਾਂ ਲਾਅ ਐਂਡ ਆਰਡਰ ਆ ਪੰਜਾਬ ਦੇ ਵਿੱਚ, ਕਿਹੋ ਜਿਹਾ ਮਾਹੌਲ ਲੱਗਦਾ, ਕੀ ਲਾਅ ਐਂਡ ਆਰਡਰ?
ਮਾਹੌਲ ਤੇ ਵੇਖੋ ਜੀ ਮਾੜਾ ਹੀ ਦਿਸਣ ਡਿਆ। ਸਰਕਾਰਾਂ ਜਿਹੜੀਆਂ ਇਸ ਤਰ੍ਹਾਂ ਹੀ ਕਰੀ ਕੁਰੀ ਫਿਰਦੀਆਂ ਨੇ, ਇਹ ਕਿਸੇ ਬੰਨੇ ਕੁਛ ਕਰੀ ਫਿਰਦੇ, ਕਿਸੇ ਬੰਨੇ ਕੁਛ। ਬਾਕੀ ਇਹਨਾਂ ਭੱਜ ਨੱਸ ਬਤੇਰੀ ਕੀਤੀ ਆ ਵੀ ਸਾਡਾ ਕੋਈ ਨਾ ਕੋਈ ਫੈਸਲਾ ਹੋ ਜੇ। MLA ਕੋਲ ਜਾਣ ਦਾ ਮਕਸਦ ਇਹ ਹੁੰਦਾ ਨਾ ਵੀ ਸਾਡਾ ਕੋਈ ਨਾ ਕੋਈ ਫੈਸਲਾ ਕਰਾਊ, ਪਰ ਇਹ ਹੁਣ ਇਹ ਇਹਨਾਂ ਦੇ ਕਹਿਣ ਤੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਤੇ ਅੱਜ ਇਹ ਜਿਹੜੀ ਇੱਥੇ ਖੇਤ ਵਿੱਚ ਕਣਕ ਵੱਢੀ ਗਈ ਇਸ ਵੀਰ ਦੀ, ਕੀ ਇਹ ਕਣਕ ਇਹਨੇ ਬੀਜੀ ਸੀ ਕਿ ਜਾਂ ਜਿੰਨਾ ਵੱਢ ਕੇ ਲੈ ਗਏ ਉਹਨਾਂ ਨੇ?
ਦੇਖੋ ਜੀ, ਇਹ ਤਾਂ ਨਛੱਤਰ ਸਿੰਘ ਹੁਣਾਂ ਨੇ, ਇਹਨਾਂ ਲੜਕੇ ਜੋ ਅੱਗੇ ਤੁਸੀਂ ਪੁੱਛ ਰਿਹਾ ਸੀ, ਸਿਮਰਤਪਾਲ, ਇਹਨੇ ਬੀਜੀ ਆ। ਇਹਦੇ ਫਾਦਰ ਬਿਜਲੀ ਬੋਰਡ 'ਚ ਆ, ਦੋਵੇਂ ਭਰਾ ਜੀ, ਸਕੱਤਰ ਸਿੰਘ, ਨਛੱਤਰ ਸਿੰਘ, ਜਿਨ੍ਹਾਂ ਦਾ ਝਗੜਾ। ਬੜੇ ਵਧੀਆ ਦੋਵੇਂ ਭਰਾਵਾਂ ਦਾ, ਇਹਨਾਂ ਨੇ ਬੜੀ ਤਰੱਕੀ ਕੀਤੀ ਜੀ। ਪਰ ਬੜੀ ਤਰਾਸਦੀ ਆ ਕਿ ਜਿਹੜੀ ਸਰਕਾਰ ਨੇ ਵਿੱਚ ਇੰਟਰਫੀਰੈਂਸ ਕਰਕੇ ਜਾਂ ਇਹ ਜਿਹੜੀ ਹੁਣ ਮੌਜੂਦਾ ਸਰਕਾਰ ਆ, ਇਹਦੇ ਕਈ ਬੰਦੇ ਜਿਹੜੇ ਆ ਉਹ ਪਿੰਡ ਦੇ ਉੱਠ ਕੇ ਉਹ ਇੰਟਰਫੀਅਰ ਕਰਕੇ ਤੇ ਇਹਨਾਂ ਦੋਵਾਂ ਭਰਾਵਾਂ ਦੇ ਵਿੱਚ ਐਡੀ ਵੱਡੀ ਫ੍ਰਿਕਸ਼ਨ ਪਾਤੀ ਉਹਨਾਂ ਨੇ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਇਹ ਸਾਰਾ ਕੁਝ ਸਰਕਾਰਾਂ ਦਾ ਪੋਲੀਟੀਕਲੀ ਮੋਟੀਵੇਟਡ ਆ। ਇਹਨਾਂ ਭਰਾਵਾਂ ਦੇ ਵਿੱਚ ਕੋਈ ਗੱਲ ਨਹੀਂ। ਅਜੇ ਵੀ ਅਸੀਂ ਕੋਸ਼ਿਸ਼ ਰੋਜ਼ ਕਰਦੇ ਆ, ਅੱਜ ਵੀ ਮੇਰੀ ਕੋਸ਼ਿਸ਼ ਇਹੋ ਹੀ ਆ ਵੀ ਇਹਨਾਂ ਨੂੰ ਬਿਠਾਤਾ ਜਾਵੇ ਤੇ ਮੇਬੀ ਅਸੀਂ ਇਹ ਚ ਕਾਮਯਾਬ ਵੀ ਹੋਵਾਂਗੇ, ਪਰ ਜੇ ਪੋਲੀਟੀਕਲ ਇੰਟਰਫੀਰੈਂਸ ਥੋੜੀ ਜਿਹੀ ਹਟੇ ਤਾਂ ਤਾਂ ਹੈ ਨਾ ਜੀ।
ਇਹ ਰਾਤ ਬਰਾਤੇ ਇਦਾਂ ਕਣਕ ਵੱਢ ਲੈਣੀ, ਤੁਹਾਨੂੰ ਲੱਗਦਾ ਇਹਦੇ ਪਿੱਛੇ ਕਿਸੇ ਦੀ ਸ਼ਹਿ ਹੈ?
ਵੇਖੋ ਜੀ, ਇਹਦੇ ਤੇ ਉਹ ਮੁੰਡੇ ਤੇ FIR ਦਰਜ ਹੈ ਇਹਨਾਂ ਦਾ, ਜਿਹੜਾ ਚਾਚਾ ਇਹਦਾ ਮੁੰਡੇ ਦਾ, ਤੇ ਉਹਨੂੰ ਮਤਲਬ ਉਹ ਸ਼ਰੇਆਮ ਇਸ ਗੱਲ ਤੇ ਇਹ ਬਹੁਤ ਇਹਨਾਂ ਨਾਲ ਧੱਕਾ ਹੋਇਆ ਮੁੰਡੇ ਨਾਲ।
ਤੇ ਜਿਹੜਾ ਇਹਨੂੰ ਉਹ ਨਹੀਂ ਸੀ ਤੇ ਕਰਨਾ ਚਾਹੀਦਾ, ਕਿਉਂਕਿ ਇਹ ਵਿਚਾਰਾ ਇਹ ਵੀ ਇੰਨਾ ਜ਼ਿਆਦਾ ਵਿਕਸਿਤ ਨਹੀਂ ਹੈਗਾ ਆਪਣੇ ਅੰਗਾਂ ਕਰਕੇ, ਤੇ ਇਹਦਾ ਫਾਦਰ ਆ, ਉਹ ਵੀ ਉਹਨਾਂ ਨੂੰ ਸੱਟ ਲੱਗੀ ਹੋਈ, ਉਹ ਘਰੇ ਬੈੱਡ ਰੈਸਟ ਤੇ ਆ। ਤੇ ਇਹ ਤਾਂ ਧੱਕਾ ਹੈ ਹੀ ਆ ਜੀ ਚਾਰ ਚੁਫੇਰੇ। ਅਸੀਂ ਤੇ ਕਹਾਂਗੇ ਇਹ ਬਹੁਤ ਗਲਤ ਗੱਲ ਆ। ਦੋਵੇਂ ਜਾਣੇ ਜੇ ਕੋਈ ਵਢਾਉਣ ਦੀ ਗੱਲ ਵੀ ਹੈਗੀ, ਪੁਲਿਸ ਨੂੰ ਵਿੱਚ ਪਾ ਕੇ ਕੁਝ ਅੱਧ ਪਚੱਧ ਕਰ ਲੈਂਦੇ ਵੀ ਯਾਰ ਜੇ ਨਹੀਂ ਮੇਰਾ ਬਣਦਾ ਤੇ ਅੱਜ ਮੇਰੇ ਨਾਲ ਕਰ ਲਓ, ਮੁੜ ਕੇ ਮੈਂ ਜਿਹੜਾ ਅਦਾਲਤੀ ਫੈਸਲੇ ਨਾਲ ਜਿਹੜਾ ਤੁਹਾਡੇ ਨਾਲ ਰਹੂੰਗਾ।
ਤੇ ਪਰ ਲੱਗਦਾ ਨਹੀਂ ਜਿੱਦਾਂ ਉਹਨਾਂ ਨੇ ਕਿਹਾ ਕਿ ਮੈਂ ਜੇ ਨਹੀਂ ਸੁਣਵਾਈ ਹੁੰਦੀ ਤੇ ਸੁਸਾਈਡ ਕਰ ਲੂੰਗਾ, ਫਿਰ
ਉਹ ਬੜੀ ਤਰਾਸਦੀ ਆ ਜੀ ਸਾਡੀ ਸਮਾਜ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ, ਇਹ ਸਾਡਾ ਜਿਹੜਾ ਲਿਆ ਰਿਹਾ ਨਾ, ਜਿਹੜਾ ਮਾਹੌਲ ਸਿਰਜ ਰਹੀ ਆ ਸਰਕਾਰ, ਵੀ ਇਹੋ ਜਿਹੇ ਜਿਹੜੇ ਬੱਚੇ ਆ, ਛੋਟੇ ਛੋਟੇ ਬੱਚੇ ਜਿਹੜੇ ਸੁਸਾਈਡ ਦੀ ਗੱਲ ਕਰਦੇ ਆ, ਤੇ ਦਿਲ ਕੰਬਦਾ ਜੀ, ਬੜਾ ਰੋਣ ਆਉਂਦਾ ਇਸ ਗੱਲ ਨੂੰ ਵੇਖ ਕੇ। ਤੇ ਮੇਰੀ
ਇਹ ਸਰਕਾਰਾਂ ਦਾ ਰੋਲ ਨਹੀਂ ਆ ਵੀ ਮਤਲਬ ਭਰਾ ਤੋਂ ਭਰਾ ਮਰਾਉਣ ਵਾਲੀ ਗੱਲ ਵੀ ਸਿਆਸਤ ਨਹੀਂ ਕਰਨੀ ਚਾਹੀਦੀ?
ਸ਼ਰੇਆਮ ਜੀ, ਸ਼ਰੇਆਮ ਸਰਕਾਰਾਂ ਦਾ ਰੋਲ ਹੈ ਜੀ, ਕੋਈ ਵੀ ਦੂਜੀ ਰਾਏ ਨਹੀਂ ਗੀ ਇਹਦੇ 'ਚ। ਮੈਂ ਤੇ ਇਹ ਗੱਲ ਕਹਿਣਾ ਵੀ ਇਹਨਾਂ ਨੂੰ ਸਮਝਣਾ ਚਾਹੀਦਾ ਆ, ਇਹ ਜਿਹੜੀ ਭਰਾ ਮਾਰੂ ਜੰਗ ਆ। ਅੱਜ ਐਗਰੀਕਲਚਰ ਯੂਨੀਵਰਸਿਟੀ ਦੀ ਰਿਪੋਰਟ ਹੈ ਜੀ, ਉੱਥੇ ਵੀ ਵੇਖੋ MLA ਨੇ ਕਿੱਡਾ ਵੱਡਾ ਧੱਕਾ ਕੀਤਾ ਉੱਥੇ, ਮਤਲਬ ਆਪਣਾ ਉਹਦਾ MLA ਦਾ ਮੁੰਡਾ ਸੀ, ਉਹ ਉੱਥੇ ਸ਼ਰੇਆਮ ਗੁੰਡਾਗਰਦੀ ਕਰ ਰਿਹਾ ਸੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਉਹਨਾਂ ਨੇ ਪੋਲੀਟੀਕਲੀ ਮਤਲਬ ਪਾ ਕੇ, ਦਬਾਅ ਪਾ ਕੇ ਤੇ ਉਹਨੂੰ ਬੰਦੇ ਨੂੰ ਅਰੈਸਟ ਕਰਾਤਾ ਜਿਹੜੇ ਬੰਦੇ ਨੇ ਗੱਲ ਕੀਤੀ ਹੈ। ਇਹ ਚੀਜ਼ਾਂ ਬੜੀਆਂ ਜੀ, ਆ ਪਟਿਆਲੇ ਦੇ ਵਿੱਚ ਕੀ ਹੋਇਆ, ਹਰ ਥਾਂ ਹੋ ਰਿਹਾ ਜੀ, ਕਿਤੇ ਵੀ ਵੇਖ ਲਓ।
ਮਤਲਬ ਬਦਲਾਅ ਦੇ ਨਾਂ ਤੇ ਆਈ ਸਰਕਾਰ ਫਿਰ ਕਿਤੇ ਨਾ ਕਿਤੇ ਬਦਲਾਖੋਰੀ 'ਚ ਨਹੀਂ ਬਦਲ ਗਈ?
ਫੇਲ ਹੈ ਜੀ, ਫੇਲ ਹੈ, 100% ਫੇਲ ਹੈ ਜੀ। ਬਿੱਲ ਮਾਫ ਕਰਤੇ, ਬੀਬੀਆਂ ਨੂੰ ਗੱਡੀਆਂ ਤੇ ਚੜ੍ਹਾਤਾ, ਇਹ ਕੋਈ ਤਰੀਕਾ ਥੋੜ੍ਹੀ ਹੈ ਜੀ, ਇਹ ਕੋਈ ਸਰਕਾਰ ਚਲਾਉਣ ਦਾ ਤਰੀਕਾ ਥੋੜ੍ਹੀ ਹੈ। ਹੁਣ ਅੱਜ ਬਿੱਲ ਲਾਗੂ ਹੋ ਜਾਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ 40% ਘਟੂਗੀ, ਮੈਂ ਗਰੰਟੀ ਦਿੰਦਾ ਜੀ, ਕਿਉਂਕਿ ਉਹ ਸਾਰੀਆਂ ਬੀਬੀਆਂ ਮੱਥਾ ਟੇਕਣ ਜਾਂਦੀਆਂ, 10, 20, 30 ਤਾਂ ਚੜ੍ਹਾਉਣਗੀਆਂ ਹੀ ਜਾ ਕੇ। ਇਹ ਚੀਜ਼ਾਂ ਜਿਹੜੀਆਂ, ਇਹ ਬੜਾ ਸਾਡੇ ਜਿਹੜੀ ਆ ਧਾਰਮਿਕਤਾ ਲਹਿਰ ਜਿਹੜੀ ਆ ਨਾ, ਇਹ ਸਾਨੂੰ ਪਤਾ ਨਹੀਂ ਕਿੱਥੇ ਲਈ ਜਾਂਦੀ ਆ। ਇਹ ਚ ਪਤਾ ਨਹੀਂ ਲੱਗਦਾ ਇਹਨਾਂ ਨੂੰ ਵੀ ਅਸੀਂ ਕਰ ਕੀ ਰਹੇ ਆ। ਲੋਕਾਂ ਨੂੰ ਸਮਝਾਓ, ਲੋਕਾਂ ਨੂੰ ਅਕਲ ਦਿਓ, ਲੋਕਾਂ ਨੂੰ ਕੋਈ ਦੱਸੋ ਵੀ ਆਹ ਚੀਜ਼ਾਂ ਇਦਾਂ ਨਹੀਂ ਕਰਨੀਆਂ ਵੀ ਤੁਸੀਂ ਰਾਤ ਦੇ ਹਨੇਰੇ 'ਚ ਕਣਕ ਵਢਾ ਕੇ ਲੈ ਗਏ ਜੇ, ਹੈਂ, ਇਹ ਕੋਈ ਗੱਲ ਥੋੜ੍ਹੀ ਆ, ਇਹ ਤਾਂ ਬਹੁਤ ਗਲਤ ਆ।
ਹਾਂਜੀ ਸਰ, ਇੱਕ ਨਾ ਪਿੰਡ ਅੰਮੀ ਸ਼ਾਹ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ ਕਣਕ ਚੋਰੀ ਵੱਢਣ ਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਹੁਣੇ ਦਰਖਾਸਤ ਸਾਨੂੰ ਦੇ ਗਿਆ ਸਿਮਰਤਪਾਲ ਸਿੰਘ, ਤੇ ਹੁਣੇ ਸਾਡੇ ਧਿਆਨ 'ਚ ਆਇਆ ਵਾ। ਇਸ ਸੰਬੰਧ ਮੌਕੇ ਵੇਖ ਕੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਉਹ ਕੀਤੀ ਜਾਊਗੀ, ਜੋ ਵੈਰੀਫਾਈ ਕਰਕੇ ਸਾਰੇ ਹਾਲਾਤ।
ਜਿਹੜਾ ਦੋਸ਼ੀ ਆ, ਜਿਹਨੇ ਕਣਕ ਵੱਢੀ ਆ, ਉਹ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਦੇ 'ਚ ਹੁਣੇ ਪਤਾ ਲੱਗਾ ਵੀ ਇਹਦੇ ਖਿਲਾਫ ਪਹਿਲਾਂ ਵੀ 30 ਨੰਬਰ ਮੁਕੱਦਮਾ 25 'ਚ ਦਰਜ ਹੋਇਆ ਵਾ, ਉਹ 'ਚ ਇਹਦੀ ਗ੍ਰਿਫਤਾਰੀ ਬਾਕੀ ਆ।
ਠੀਕ।